ਹਮਲਾ ਕੀਤਾ, ਪਹਿਲਾਂ ਸਾਡੇ ਕੋਠੇ ਤੇ ਗਏ ਸਰ, ਮੇਰੇ ਬੱਚਿਆਂ ਨੂੰ ਵੀ ਚੁੱਕ ਚੁੱਕ ਉਹਨਾਂ ਨੇ ਮਾਰਿਆ ਹੈ। ਛੋਟੇ ਛੋਟੇ ਬੱਚੇ ਆ ਮੇਰੇ।
ਕੀ ਸੀਗੇ ਉਹਨਾਂ ਦੇ ਹੱਥਾਂ ਵਿੱਚ ਕੀ?
ਦਾਤਰ ਸੀ ਸਰ।
ਅੱਛਾ।
ਹਾਂਜੀ।
ਤੇ ਦਾਤਰਾਂ ਦੇ ਨਾਲ ਹੀ ਹਮਲਾ ਕੀਤਾ?
ਹਾਂਜੀ, ਦਾਤਰਾਂ ਨਾਲ ਹੀ ਸਰ ਹਮਲਾ ਕੀਤਾ ਵਾ। ਮੈਂ ਉਹਨਾਂ ਦੇ ਗਾੜੀ ਸਰ ਹੱਥ ਪੱਲਾ ਵੀ ਜੋੜਿਆ, ਪਰ ਉਹਨਾਂ ਨੇ ਮੰਨੀ ਨਹੀਂ ਸਰ, ਨਹਾਉਂਦੇ ਨੂੰ ਨੰਗੇ ਨੂੰ ਮਾਰੀ ਗਏ ਆ। ਸਰ ਉਹ ਵੀ ਕਾਰਵਾਈ ਕਰਦੇ ਪਏ, ਹਲੇ ਕੋਈ ਕੁਛ ਨਹੀਂ ਦੱਸਦੇ ਪਏ, ਮੈਨੂੰ ਕੁਛ ਵੀ ਨਹੀਂ ਪਤਾ ਜੀ ਹਲੇ।
ਕੁਝ ਪਤਾ ਲੱਗਾ ਕਿ ਵਜ੍ਹਾ ਕੀ ਹੈ ਲੜਾਈ ਦੀ, ਕੀ ਗੱਲ?
ਸਰ ਹਲੇ ਮੈਨੂੰ ਕੁਛ ਨਹੀਂ ਪਤਾ ਲੱਗਾ ਜੇ ਵਜ੍ਹਾ ਦਾ।
ਹਾਂਜੀ ਭੈਣ ਜੀ, ਕੀ ਨਾਮ ਜੀ ਆਪਣਾ?
ਮੇਰਾ ਨਾਮ ਅਮਨਦੀਪ ਆ ਜੀ।
ਤੇ ਕਿੱਥੋਂ ਦੇ ਰਹਿਣ ਵਾਲੇ ਜੀ?
ਵਡਾਲੀ ਦੇ ਭਾਜੀ, ਦੀਵਾਨ ਦੇ।
ਤੇ ਕੀ ਮਸਲਾ ਕੀ ਹੋਇਆ ਹੈ?
ਸਰ ਮਸਲਾ ਕੁਛ ਨਹੀਂ, ਮਤਲਬ ਕਿ ਨਹਾ ਰਹੇ ਸੀ ਤੇ ਸਾਡੇ ਗਲੀ ਦੇ ਮਤਲਬ ਕਿ ਚਾਰ ਜਣੇ ਆ ਕੇ ਤੇ ਮੇਰੇ ਘਰ ਵਾਲੇ ਦੇ ਗਲ ਆਣ ਕੇ ਪੈ ਗਏ। ਮੈਨੂੰ ਕਿਸੇ ਗੱਲ ਦਾ ਪਤਾ ਨਹੀਂ ਜੇ।
ਤੇ ਕੌਣ ਕੌਣ ਸੀਗੇ ਜਿਨ੍ਹਾਂ ਨੇ ਆਣ ਕੇ ਸੱਟਾਂ ਮਾਰੀਆਂ ਜੀ ਤੁਹਾਡੇ?
ਮਤਲਬ ਕਿ ਸਾਡੀ ਗਲੀ ਦੇ ਮੁੰਡੇ ਸੀਗੇ ਚਾਰ।
ਕਿੰਨੇ ਜਾਣੇ ਸੀਗੇ ਉਹ?
ਮਤਲਬ ਚਾਰ ਜਣੇ, ਟਿੱਡਾ, ਭੁੰਨੀ ਤੇ ਬੋਬੀ ਤੇ ਕੀ ਉਹਨੂੰ ਕਹਿੰਦੇ ਸਰ, ਮੈਨੂੰ ਇਹ ਨਾਮ ਵੀ ਦਿਮਾਗ ਤੋਂ।
ਹਾਂ ਹਾਂ ਹਾਂ। ਕੋਈ ਤੇ ਆਣ ਕੇ ਸਿੱਧਾ ਹੀ ਹਮਲਾ ਕੀਤਾ?
ਹਾਂਜੀ, ਹਮਲਾ ਕੀਤਾ, ਪਹਿਲਾਂ ਸਾਡੇ ਕੋਠੇ ਤੇ ਗਏ ਸਰ, ਮੇਰੇ ਬੱਚਿਆਂ ਨੂੰ ਵੀ ਚੁੱਕ ਚੁੱਕ ਉਹਨਾਂ ਨੇ ਮਾਰਿਆ ਹੈ।
ਤੇ ਕੀ ਸੀਗੇ ਉਹਨਾਂ ਦੇ ਹੱਥਾਂ ਵਿੱਚ ਕੀ ਸੀ?
ਛੋਟੇ ਛੋਟੇ ਬੱਚੇ ਆ ਮੇਰੇ। ਉਹਨਾਂ ਨੂੰ ਦਾਤਰ ਸੀ ਸਰ।
ਅੱਛਾ।
ਹਾਂਜੀ।
ਤੇ ਦਾਤਰਾਂ ਦੇ ਨਾਲ ਹੀ ਹਮਲਾ ਕੀਤਾ?
ਹਾਂਜੀ, ਦਾਤਰਾਂ ਨਾਲ ਹੀ ਸਰ ਹਮਲਾ ਕੀਤਾ ਵਾ। ਮੈਂ ਉਹਨਾਂ ਦੇ ਗਾੜੀ ਸਰ ਹੱਥ ਪੱਲਾ ਵੀ ਜੋੜਿਆ, ਪਰ ਉਹਨਾਂ ਨੇ ਮੰਨੀ ਨਹੀਂ ਸਰ, ਨਹਾਉਂਦੇ ਨੂੰ ਨੰਗੇ ਨੂੰ ਮਾਰੀ ਗਏ ਆ।
ਤੇ ਕੀ ਹੁਣ ਕੀ ਕੰਡੀਸ਼ਨ ਉਹਨਾਂ ਦੀ?
ਉਹਨਾਂ ਦੀ ਬਹੁਤ ਸੀਰੀਅਸ ਕੰਡੀਸ਼ਨ ਹੈਗੀ ਸੀ।
ਤੇ ਕਿੱਥੇ ਲੈ ਕੇ ਹੁਣ ਉਹ ਕਿਹੜੇ ਹਸਪੀਟਲ ਲੈ ਕੇ ਆਏ?
ਮੰਨੂ ਅਰੋੜਾ ਸਰ।
ਤੇ ਕੀ ਕਿਹਾ ਹੁਣ ਡਾਕਟਰਾਂ ਵੱਲੋਂ ਕੀ ਕਿਹਾ ਗਿਆ?
ਸਰ ਹਲੇ ਮਤਲਬ ਕਿ ਡਾਕਟਰ ਕੁਛ ਦੱਸ ਨਹੀਂ ਰਹੇ।
ਤੇ ਪੁਲਿਸ ਆਈ ਮੌਕੇ ਤੇ ਜੀ?
ਹਾਂਜੀ ਸਰ, ਆਈ ਆ।
ਤੇ ਪੁਲਿਸ ਵੱਲੋਂ ਕੀ ਕਿਹਾ ਗਿਆ ਤੁਹਾਨੂੰ?
ਹਲੇ ਸਰ ਉਹ ਵੀ ਕਾਰਵਾਈ ਕਰਦੇ ਪਏ, ਹਲੇ ਕੋਈ ਕੁਛ ਨਹੀਂ ਦੱਸਦੇ ਪਏ, ਮੈਨੂੰ ਕੁਛ ਵੀ ਨਹੀਂ ਪਤਾ ਜੇ ਹਲੇ।
ਕੁਝ ਪਤਾ ਲੱਗਾ ਕਿ ਵਜ੍ਹਾ ਕੀ ਹੈ ਲੜਾਈ ਦੀ, ਕੀ ਗੱਲ?
ਸਰ ਹਲੇ ਮੈਨੂੰ ਕੁਛ ਨਹੀਂ ਪਤਾ ਲੱਗਾ ਜੇ ਵਜ੍ਹਾ ਦਾ।
ਅੱਛਾ, ਬਿਨਾਂ ਮਤਲਬ ਹੀ ਆਣ ਕੇ ਜਿਹੜਾ ਕੁੱਟਣਾ ਚਾਲੂ ਕਰਤਾ।
ਹਾਂਜੀ ਹਾਂਜੀ।
ਠੀਕ।